ਵੀਰੇ ਹੋਣਾਂ ਦੇ ਨਾਲ ਮਿਲ ਕੇ ਹਰਜੀਤ ਔਲਖ ਹੋਣਾਂ ਦਾ ਕਹਿੰਦੇ ਪੁਰਾਣਾ ਸਾਥੀ ਹੈ। ਲੈ ਵੀ ਸੁਖਰਾਜ, ਚੱਕ ਲਾ ਮਾਈਕ ਸੋਹਣਿਆ। ਤੇ ਪਹਿਲੀ ਕਬੱਡੀ ਪਾਉਣ ਦੇ ਲਈ ਕੌਣ ਵਧਦਾ, ਦੱਸ ਕਰਾਂ ਦੁਨੀਆ ਨੂੰ। ਬੱਗਾ ਭਾਈ ਬਖਤੌਰ ਪਿੰਡ ਦਾ, ਮੈਸਰਖਾਨੇ ਦੀ ਟੀਮ ਦੇ ਲਈ ਪਹਿਲੀ ਕਬੱਡੀ ਪਾਉਣ ਦੇ ਲਈ ਵਧ ਚੁੱਕਿਆ ਵੀ ਜਿਹੜਾ ਪਹਿਲਾ ਕਰ ਗਿਆ
ਉਹ ਹੈ ਜੇਤੂ ਮੇਲੇ ਦਾ, ਅਣਖਤਵੰਦੀ ਜਿੱਤਾਂ ਦਾ ਵਾ ਰਾਜੇ ਖੇਲੇ ਦਾ, Chiragdeen ਮਈਆਂ ਵਾਲੇ ਦਾ ਕੋਸ਼ਿਸ਼ ਕਰਦਾ।
ਇਧਰ ਸਾਡੇ ਗਿੰਨੀ ਸੰਘੇੜੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਗੁਰਮੀਤ ਰਾਮਪੁਰਾ ਤੇ ਪਿੰਕੂ ਰਾਮਪੁਰਾ। ਜਸ਼ਨ ਕਹਿੰਦਾ ਵੀ ਮਾਮਾ ਜੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮਾਮਿਆਂ ਨੂੰ ਭਾਣਜੇ ਪਿਆਰੇ ਹੁੰਦੇ ਆ, ਪਰ ਮੁਕਾਬਲਾ ਕਹਿੰਦੇ ਸਿਰੇ ਦਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ। ਆਹ ਨੌਜਵਾਨ ਦਾ ਵੀ ਨਾਂ ਚੱਲਦਾ ਖੇਡ ਕਬੱਡੀ ਦੀ ਦੁਨੀਆ ਦੇ ਅੰਦਰ। ਆਹ ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਲੈ ਵੀ ਜਾਦੂ ਚੱਠੇ ਵਾਲੀਆ ਹੋ ਮੂਹਰੇ। ਆਹ ਦੋ ਖਿਡਾਰੀਆਂ ਦੇ ਦਰਮਿਆਨ ਇੱਕ ਪਾਸੇ ਗੁਰਪ੍ਰੀਤ ਵਰੇ ਸਾਹਿਬ ਦਾ ਹੈ। ਮਾਲਵਾ ਕਲੱਬ ਨਿਊਜ਼ੀਲੈਂਡ ਵਾਲੇ ਮਾਣ ਕਰਦੇ ਆ ਮੁੰਡੇ ਦੀ ਖੇਡ ਦੇ ਉੱਪਰ, ਪਰ ਦੇਖਾਂਗੇ ਵੀ ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਲਾਈਟਾਂ ਵੀ ਔਨ ਕਰ ਦਿੱਤੀਆਂ ਜਾਣ। ਰੇਡ ਪੈ ਗਈ ਹੈ ਤੇ ਲੱਖੀ ਕਰੀਂ ਗੱਲ।
ਇਹ ਕਹਿੰਦੇ ਘੋੜਾ ਹੈ, ਇਹਦਾ ਗੁਰੂਸਰ ਪਿੰਡ ਹੈ ਮੇਰੇ ਵੀਰੋ, ਜਿੱਥੋਂ ਦੇ ਕਹਿੰਦੇ ਅਮਰਜੀਤ ਸਿੰਘ ਦੀ ਗੱਲ ਹੋਈ ਹੈ, ਜਿੱਥੋਂ ਦਾ ਘੱਪਾ ਖੇਡਿਆ, ਜਿੱਥੋਂ ਦਾ ਹਰਮੀਤ ਗੁਰੂਸਰੀਆ ਤੇ ਪ੍ਰਸਿੱਧ ਕਬੱਡੀ ਖਿਡਾਰੀ ਹੋਏ ਹੈ। 20 ਤੇ 21 ਤਰੀਕ ਦੇ ਸੱਦੇ ਆ, ਗਿੱਦੜਬਾਹੇ ਦਾ ਇਲਾਕਾ ਹੈ। Rambo, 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 Rambo ਤੇ ਘੋੜਾ, ਘੋੜਾ ਤੇ ਰੈਂਬੋ, ਰੈਂਬੋ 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 ਤੇ ਘੋੜਾ। ਓ ਰਾਮਪੁਰੇ ਵਾਲੋ, ਕਿਆ ਹਾਲ ਹੈ, ਚੱਲਿਆ ਫਿਰ?
ਮੈਂ ਨਾ ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ, ਲੋਕਾਂ ਦੇ ਚਿਹਰੇ ਦੱਸਦੇ ਆ ਵੀ ਮਨ ਖੁਸ਼ ਹੈ। ਆ ਲੋਕ ਬਾਗੋ ਬਾਗ ਹੋਏ ਫਿਰਦੇ ਆ। ਆਹ ਸਾਹਮਣੇ ਰਕੇਸ਼ ਨੇ ਕਬੱਡੀ ਪਾ ਦਿੱਤੀ ਹੈ। ਰਕੇਸ਼ ਬਾਪਰੀ ਹੈ, ਬੜਾ ਤੇਜ਼, ਬੜਾ ਤਿੱਖਾ। ਆ ਮੰਨਿਆ ਪਰਮੰਨਿਆ ਸਟਾਰ ਸਾਡੀ ਖੇਡ ਕਬੱਡੀ ਦਾ। ਆਹ ਲੱਗਾ ਹੋਇਆ ਜ਼ੋਰ, ਕਬੱਡੀ, ਕਬੱਡੀ, ਕਬੱਡੀ। ਵਾਹ ਓਏ ਗੱਭਰੂ ਹੈ। ਲੈ ਵੀ ਰਾਮਪੁਰੇ ਵਾਲਿਓ, ਜੇ ਖਿਡਾਰੀ ਪਿੰਡ ਵਧੀਆ ਆਏ ਆ, ਇੱਕ ਵਾਰੀ ਤਾੜੀਆਂ ਪ੍ਰਬੰਧਕਾਂ ਲਈ ਵੀ ਮਾਰ ਦਿਓ ਜ਼ੋਰਦਾਰ। ਜਿਉਂਦੇ ਰਹੋ, ਰੱਬ ਤੁਹਾਨੂੰ ਰਾਜੀ ਰੱਖੇ, ਤੁਹਾਡੇ ਹੱਥ ਬਾਜੀ ਰੱਖੇ। ਇਧਰ ਸੰਘੇੜਿਆਂ ਦੇ ਲਈ ਵੀ ਸਾਡਾ ਵੀਰ ਗਿੰਨੀ ਸੰਘੇੜਾ ਸੱਦਾ ਦਿੰਦਾ ਹੈ ਵੀ ਕਾਲਜ ਦੇ ਵਿੱਚ ਵੱਡਾ ਮੇਲਾ ਹੈ, ਗਰਾਊਂਡ ਆਪਾਂ ਥੋੜਾ ਕਲੀਅਰ ਰੱਖਣਾ ਹੈ। ਜਿਹੜੇ ਵੀਰਾਂ ਦੀ ਡਿਊਟੀ ਨਹੀਂ, ਭਰਾ ਬਣ ਕੇ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਥੋੜਾ ਥੋੜਾ ਕਾਲੂ ਰਾਮਪੁਰੇ ਵਾਲਾ ਹੋ ਜਾਈਏ ਸਾਈਡ ਤੇ, ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ, ਉਹ ਵੀ ਥੋੜਾ ਤੁਰ ਫਿਰ ਕੇ ਹੋ ਜਾਣ।
ਅਗਲੇ ਮੈਚ ਦੇ ਲਈ ਦਿਉਣ ਤੇ ਭਾਈ ਰੂਪੇ ਦੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਨੇੜੇ ਆ ਜਾਣਗੀਆਂ। 1 ਤਰੀਕ ਹੋਣੀ ਆ ਸੰਘੇੜੇ ਪਿੰਡ ਦੇ ਵਿੱਚ, ਗਿੰਨੀ ਸੰਘੇੜਿਆਂ ਵਾਲਾ ਸੱਦੇ ਦੇ ਰਿਹਾ ਹੈ ਆਲਮਗੀਰੀਏ ਜਸ਼ਨ ਦੇ ਨਾਲ ਮਿਲ ਕੇ। ਪਰ ਆ ਕਹਿੰਦੇ ਮੰਨਾ ਹੈ ਮੈਸਰਖਾਨੇ ਵਾਲਾ, ਮਦਨ ਲਾਲ ਡਡਵਿੰਡੀ ਕੋਲੇ ਕੀਤੀ ਮਿਹਨਤ ਤੇ ਮਿਹਨਤ ਰੰਗ ਲੈ ਕੇ ਆਈ ਹੈ। ਲੈ ਵੀ ਜਸ਼ਨ, 17 ਤਰੀਕ ਦੇ ਸੱਦੇ ਹਾਕਮ ਵਾਲੀਏ ਜੱਗੂ ਨੇ ਉੱਭਿਆ ਪਿੰਡ ਦੇ ਦੇ ਦਿੱਤੇ ਆ। ਗੱਲਾਂ ਉੱਥੇ ਵੀ ਵੱਡੀਆਂ ਹੋਣਗੀਆਂ ਜੁਵੀ ਦੇ ਨਾਨਕੇ ਪਿੰਡ ਦੇ ਵਿੱਚ। ਇਹ ਵੀ ਰੇਡ ਪੈ ਗਈ, ਸੁਖਰਾਜ ਕਰਦੇ ਜ਼ਿਕਰ।
ਬੜਾ ਵਧੀਆ ਮੁਕਾਬਲਾ ਤੇ ਆਓ Chiragdeen ਕੋਸ਼ਿਸ਼ ਕਰਦਾ ਹੋਇਆ। ਚਿਰਾਗ ਕੱਲ੍ਹ ਕਹਿੰਦੇ ਢਪਾਲੀ ਦਾ ਖੇਡ ਮੇਲਾ ਖੇਡਿਆ ਜੰਗੀਆਂ ਦੀ ਟੀਮ ਲਈ, ਉੱਥੇ ਨੌਜਵਾਨ ਨੇ ਬੱਲੇ ਬੱਲੇ ਕਰਾਈ। ਸਾਡਾ ਹਰਪ੍ਰੀਤ ਭੁੱਲਰ ਪੁੱਜਾ ਹੋਇਆ ਢਪਾਲੀ ਵਾਲਾ। ਆਓ ਸਾਹਮਣੇ ਕਹਿੰਦੇ ਰਕੇਸ਼ ਨੇ ਕਬੱਡੀ ਪਾ ਦਿੱਤੀ ਹੈ ਬੋਪਰ ਦੀ ਧਰਤੀ ਦਾ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਵੱਜਦੀਆਂ ਹੋਈਆਂ ਪੱਟਾਂ ਤੇ ਥਾਪੀਆਂ ਕਿ ਰਣ ਜਿੱਤਣ ਲਈ ਸੂਰਮਾ ਹਰ ਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਵਾਰ। ਰਕੇਸ਼ ਦੀ ਰੇਡ ਤੇ ਜਾਦੂ ਚੱਠੇ ਵਾਲੀ ਹੈ, ਜਾਦੂ ਚੱਠੇ ਵਾਲੀ ਹੈ, ਪਰ ਰਕੇਸ਼ ਕਿੱਥੇ ਲੋਟ ਆਉਂਦਾ ਹੈ। ਆਹ ਮੁੰਡਾ ਹੱਥਾਂ ਚੋਂ ਨਿਕਲ ਗਿਆ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਾਂਗੇ, ਵੀਰ ਬਣ ਕੇ ਤਿਆਰੀ ਰੱਖਿਓ। ਤਾਂ ਬੱਗਾ ਭਾਈ ਬਖਤੌਰ ਵਾਲਾ।
ਬੱਗਾ ਭਾਈ ਬਖਤੌਰ ਵਾਲਾ, ਡਾਕਟਰ ਕਲਹਿਰੀ ਜੀ ਆ ਸਾਡੇ, ਕਹਿੰਦੇ ਵੀ ਗੁਰਪ੍ਰੀਤ ਬਰਿਆਂ ਵਾਲਾ ਸਾਡੇ ਇਲਾਕੇ ਦਾ ਮੁੰਡਾ ਹੈ, ਪਰ ਕਹਿੰਦੇ ਨੌ ਹੀ Jagpreet Singh ਹੈ, ਜਗਪ੍ਰੀਤ ਸਿੰਘ Jaggu hakamwala 9 number ਲੈ ਕੇ ਵਾਪਸ ਚਲਾ ਗਿਆ।
Kabaddi ਕਬੱਡੀ
ਆ ਖਿਡਾਰੀ ਅੱਜ ਕਹਿੰਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਸ਼ਹੀਦੀ ਦਿਹਾੜਾ ਹੈ ਤੇ ਕਹਿੰਦੇ ਮੇਰੇ ਵੀਰੋ 3 ਮਹੀਨੇ ਦਾ ਸਮਾਂ ਜਿਹੜਾ ਹੈ ਉਹ ਬਰੇ ਸਾਹਿਬ ਦੇ ਵਿੱਚ ਆਪਦੀ ਜ਼ਿੰਦਗੀ ਦੇ 3 ਮਹੀਨੇ ਬਰੇ ਸਾਹਿਬ ਦੇ ਵਿੱਚ ਨੌਵੇਂ ਪਾਤਸ਼ਾਹ ਨੇ ਬਤੀਤ ਕਰਿਆ। ਇਹ ਉਸੇ ਬਰੇ ਸਾਹਿਬ ਤੋਂ ਪੁੱਜਿਆ ਹੋਇਆ ਹੈ, ਬੜੀ ਇਤਿਹਾਸਕ ਧਰਤੀ ਹੈ ਤੇ ਡਾਕਟਰ
ਵਰੇ ਸਾਹਿਬ ਵਾਲਾ ਹੈ। ਲੈ ਵੀ ਲੱਖੀ, ਇਹ ਮੁੰਡੇ ਨੇ ਇਸ ਸਾਲ ਨਿਊਜ਼ੀਲੈਂਡ ਦੇ ਵਿੱਚ ਮਾਲਵਾ ਕਲੱਬ ਦੇ ਲਈ ਸਿਰੇ ਦੀਆਂ ਕਬੱਡੀਆਂ ਪਾਤੀਆਂ ਤੇ ਮਾਲਵਾ ਕਲੱਬ ਵਾਲੇ ਕਹਿੰਦੇ ਵੀ ਜਦੋਂ ਵੀ ਨਿਊਜ਼ੀਲੈਂਡ ਮੇਲੇ ਹੋਣਗੇ ਤੇ ਗੁਰਪ੍ਰੀਤ ਸਾਡੀ ਟੀਮ ਲਈ ਖੇਡੇਗਾ। ਅਸੀਂ ਗੁਰਪ੍ਰੀਤ ਦੀ ਖੇਡ ਤੇ ਮਾਣ ਕਰਦੇ ਹਾਂ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਲਾਈਟਾਂ ਔਨ ਕਰ ਦਿੱਤੀਆਂ ਜਾਣ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀ ਲਾਈਟਾਂ ਔਨ ਕਰ ਦਿੱਤੀਆਂ ਜਾਣ। ਸਾਡੇ ਜਸ਼ਨ ਆਲਮਗੀਰੀ ਦਾ ਵੀ ਧੰਨਵਾਦ, ਕਬੱਡੀ ਦਾ ਟੌਪ ਦਾ ਮੱਲ ਹੈ, ਉਹ ਵੀ ਅੱਜ ਆਪਣੇ ਨਾਨਕੇ ਪਿੰਡ ਪੁੱਜਾ ਹੋਇਆ। ਲਓ ਸਾਹਮਣੇ ਪੈਂਦੀ ਰੇਡ, ਇੱਕ ਪਾਸੇ ਚਿਰਾਗਦੀਨ, ਦੂਸਰੇ ਪਾਸੇ Jaggu hakamwala ਹੈ। ਅੱਜ ਦੇ ਟਾਈਮ ਦੇ ਦੋ ਵੱਡੇ ਜਾਫੀ ਤਿਆਰੀ ਦੇ ਵਿੱਚ ਹੈ, ਪਰ ਰੇਡਰ ਵੀ ਕਹਿੰਦੇ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ। ਤਕੜਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ।
ਇਹ ਸੁਖਰਾਜ ਘੋੜਾ ਹੈ, ਇਹ ਨੌਜਵਾਨ ਕਹਿੰਦੇ ਬਜਨੀ ਕਬੱਡੀ ਦੇ ਵਿੱਚ ਉੱਠਿਆ ਹੈ। ਜਿਹਨੂੰ ਜਿਹਨੂੰ ਘੋੜੇ ਦੀਆਂ ਰੇਡਾਂ ਵਧੀਆ ਲੱਗੀਆਂ ਕਰੀ ਮੁੰਡੇ ਦੇ ਨਾਂ ਤੇ ਤਾੜੀਆਂ ਮਾਰ ਕੇ ਹੱਲਾਸ਼ੇਰੀ ਦੇ ਦਿਓ ਮੇਰੇ ਵੀਰੋ। ਗੁਰੂ ਸਰੀਆ ਘੋੜਾ ਵੀ ਕਮਾਲ ਦਾ ਰੇਡਰ ਹੈ, ਪਰ ਬੱਪਰੀਏ ਨੇ ਨਿਊਜ਼ੀਲੈਂਡ ਨਚਾਇਆ ਸਿੱਖ ਗੇਮਾਂ ਦੇ ਵਿੱਚ। ਇਹ ਵੀ ਸੁਖਰਾਜ ਤੇਰੀਆਂ ਅੱਖਾਂ ਦੇ ਸਾਹਮਣੇ ਲੋਕਾਂ ਤੋਂ ਭੰਗੜੇ ਪਵਾਇਆ ਚੋਬਰਾ ਇਸ ਨੌਜਵਾਨ ਨੇ। ਬੱਗਾ ਭਾਈ ਬਖਤਾਰ ਪਿੰਡ ਦਾ ਤੇ ਜੱਗੂ ਕਹਿੰਦੇ ਹਾਕਮ ਵਾਲੀਆ ਨੌਜਵਾਨ ਲਾਉਂਦਾ ਲਗਾ, ਪਰ ਨੰਬਰ ਧਾਵੀ ਦਾ ਡਾਕਟਰ ਕਲੈਰੀ ਦਾ ਚਹੇਤਾ ਗੁਰਪ੍ਰੀਤ ਬਰੇ ਸਾਹਿਬ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇਹ ਵੀ ਸੁਖਰਾਜ ਚੱਕ ਮਾਈਕ ਵੀਰਿਆ।
ਲਓ ਕਹਿੰਦੇ ਮੁੰਡਾ ਮਾਨਸਾ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਇਹ ਨਾ ਕਿਸੇ ਨਾਲ ਲੜਦਾ, ਇਹ ਨਾ ਕਿਸੇ ਨਾਲ ਝਗੜਦਾ, ਬੜੇ ਸਾਊ ਜਿਹੇ ਸੁਭਾਅ ਦਾ ਮਾਲਕ। ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ। ਇਸ ਗੱਭਰੂ ਨੇ ਵੀ ਗਰਮੀਆਂ ਦੇ ਸੀਜ਼ਨ ਦੇ ਕਈ ਮੇਲੇ ਜਿੱਤੇ, ਪਰ ਜਾਦੂ ਚੱਠੇ ਵਾਲੀਆ 6.25 ਫੁੱਟ ਕੱਦ ਹੈ। ਆਓ ਕਹਿੰਦੇ ਕਮਾਲ ਕਰ ਗਿਆ, ਹੰਨਿਆਂ ਦੇ ਲਾਗੇ ਲੱਗਾ ਹੋਇਆ ਜ਼ੋਰ। ਕਬੱਡੀ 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 ਕਬੱਡੀ, ਨਹੀਂ ਉਹ ਰੀਸਾਂ ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ।
ਸਿਰਾ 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 ਸਿਰਾ।
ਯਾਰ ਗੁਰਪ੍ਰੀਤ ਲਈ ਤਾੜੀਆਂ ਮਾਰਿਓ, ਇੰਨਾ ਜ਼ੋਰ ਲੱਗ ਗਿਆ, ਮੁੰਡਾ ਸਿਰਾ ਲਾਈ ਤੁਰਿਆ ਆਉਂਦਾ ਹੈ। ਰਾਮਪੁਰੇ ਵਾਲਿਓ ਤੁਹਾਨੂੰ ਮੁਬਾਰਕਾਂ ਵੀ ਮੇਲਾ ਟੌਪ ਦਾ, ਮੱਲ ਵੱਡੇ ਆ ਗਏ ਆ, ਪ੍ਰਬੰਧਕਾਂ ਦੀ ਮਿਹਨਤ ਦਾ ਮੁੱਲ ਮੁੜ ਰਿਹਾ। ਰੇਡ ਪੈ ਗਈ, ਲੈ ਵੀ ਲੱਖੀ ਕਰ ਦੇ ਗੱਲ।
ਲੋ ਕਬੱਡੀ ਕਹਿੰਦੇ ਮੇਰੇ ਵੀਰੋ ਮੈਸਰਖਾਨੇ ਵਾਲਾ ਫਿਰ ਕਬੱਡੀ ਕਬੱਡੀ ਕਰ ਰਿਹਾ ਹੈ। ਬਚ ਕੇ ਵੀਰੇ, ਵਾਹਿਗੁਰੂ ਮਿਹਰ ਕਰੇ। ਕੋਈ ਗੱਲ ਨਹੀਂ, ਸੱਟਾਂ ਫੇਟਾਂ ਦੀ ਖੇਡ ਆ, ਥੋੜੀ ਲੱਗ ਜਾਂਦੀ ਆ ਸੱਟ ਮੇਰੇ ਵੀਰੋ। ਪਰ ਰਕੇਸ਼ ਬੱਪਰੀਆ ਫਿਰ ਕਬੱਡੀ ਪਾਉਂਦਾ ਹੈ। ਦਿਉਣ ਤੇ ਭਾਈ ਰੂਪਾ, ਤੁੰਬੜ ਭੰਨ ਤੇ ਔਲਖਾ, ਇਹਨਾਂ ਟੀਮਾਂ ਦੇ ਦਰਮਿਆਨ ਜਿਹੜੇ ਮੈਚ ਖੇਡੇ ਜਾਣੇ ਆ। ਤੁੰਬੜ ਭੰਨ ਅੰਮ੍ਰਿਤ ਤੇ ਔਲਖ, ਦਿਉਣ ਤੇ ਭਾਈ ਰੂਪਾ, ਇਹ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ। ਸੀਮਤ ਟੀਮਾਂ ਬੜੇ ਵਧੀਆ ਢੰਗ ਦੇ ਨਾਲ ਕਬੱਡੀ ਖੇਡੀ ਜਾ ਰਹੀ ਹੈ ਰਾਮਪੁਰੇ ਪਿੰਡ ਦੇ ਵਿੱਚ। ਆਹ ਮੇਲੇ ਦਾ ਇਤਿਹਾਸ ਹੈ, ਆਹ ਗਰਾਊਂਡ ਦਾ ਇਤਿਹਾਸ ਹੈ ਵੀ ਇੱਥੇ ਜਦੋਂ ਜਦੋਂ ਮੇਲਾ ਹੋਇਆ ਹੈ ਦੁਨੀਆ ਦੇ ਟੋਪਰ ਖੇਡਿਆ ਹੈ, ਹਰ ਇੱਕ ਮੈਚ ਚੋਟੀ ਦਾ ਖੇਡਿਆ ਗਿਆ ਹੈ। ਔਰ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਪਰ ਗਿਆ ਰਕੇਸ਼। ਲੈ ਵੀ ਸੁਖਰਾਜ ਸਿਆਂ ਫੇਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਰਕੇਸ਼ ਬਾਪਰੀਆ।
ਰਕੇਸ਼ ਕਹਿੰਦੇ ਬਾਪਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਤਿਆਰ ਬਰ ਤਿਆਰ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਦੁਨੀਆ ਆਨੰਦ ਮਾਣਦੀ ਹੈ, ਲੋਕ ਪੱਬਾਂ ਤੇ ਹੋਏ ਖੜੇ ਆ। ਰਾਮਪੁਰੇ ਵਾਲਾ ਦਾ ਚਾਅ ਨਹੀਂ ਚੱਕਿਆ ਜਾ ਰਿਹਾ ਵੀ ਮੇਲਾ ਸਿਰੇ ਦਾ। ਆਹ ਪੈਂਦੀ ਰੇਡ ਤੇ ਜਾਦੂ ਚੱਠੇ ਵਾਲੀ ਹੈ। ਜਾਫੀ ਇਹ ਵੀ ਟੌਪ ਦਾ, ਪਰ ਕਈ ਵਾਰ ਦਿਨ ਹੁੰਦਾ, ਲੱਕ ਹੁੰਦਾ, ਕਿਸੇ ਦਿਨ ਕੋਈ ਪਲੇਅਰ ਵਧੀਆ ਪਰਫਾਰਮ ਕਰਦਾ ਤੇ ਕਿਸੇ ਦਿਨ ਕੋਈ ਪਲੇਅਰ ਵਧੀਆ ਪਰਫਾਰਮ ਕਰਦਾ। ਮੁੰਡੇ ਇਹ ਵੀ ਸਿਰੇ ਦਾ ਖੇਡਦੇ। ਆ ਬੱਗੇ ਤੇ ਚਿਰਾਗ ਦੇ ਦਰਮਿਆਨ ਆਹ ਟੱਕਰ ਸਿਰੇ ਦੀ ਹੋਣੀ ਹੈ। ਆਹ ਨੰਬਰ ਲਈ ਤਾੜੀਆਂ ਵੱਜਣੀਆਂ। ਏ ਬੱਗਾ।
ਇੱਕ ਮਿੰਟ ਬਾਈ, ਬਾਈ ਜਿੰਨੇ ਵੀ ਅੱਗੇ ਖੜੇ ਹੋ ਲਾਈਨ ਤੇ ਸਾਰੇ ਬਹਿ ਜਾਓ ਬਾਈ, ਉੱਪਰ ਸਟੇਜ ਤੇ ਕੁਝ ਨਹੀਂ ਦਿਖਦਾ ਯਾਰ।
ਬਹਿ ਜਾਓ ਯਾਰ।
ਬਾਈ ਬਣ ਕੇ ਰਿਕੁਐਸਟ ਆ, ਹੱਥ ਬੰਨ੍ਹ ਕੇ ਬੇਨਤੀ ਆ ਬਾਈ।
ਲੈ ਵੀ ਮੀਤਿਆ, ਹੱਥ ਸਾਰੇ ਲਈ ਖੜਾ ਹੈ।
ਬਹਿ ਜਾਓ ਯਾਰ।
ਜਦੋਂ ਦਾ ਕ੍ਰਿਕਟ ਵਾਲਾ ਮੀਤਾ ਆ ਕੇ ਖੜਾ ਨਾ, ਉਦੋਂ ਦਾ ਸਾਰੇ ਖੜ ਗਏ ਆ ਕੇ।
ਬਾਈ ਬਾਊਂਸਰ ਕਿੱਥੇ ਆ?
ਬਾਈ ਜੀ ਸਾਈਡ ਤੇ ਹੋ ਜਾਓ ਕਰਾਂ। ਬੱਪਰੀ ਰਕੇਸ਼, ਪਰ ਵੇਖਦੇ ਆ ਨੰਬਰ ਜਾਫੀ ਦਾ। ਨੰਬਰ ਕਹਿੰਦੇ ਮਾਣੇ ਹੁਣਾਂ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਹੁਣ ਮੈਚ ਇੰਟਰਸਟਿੰਗ ਮੋੜ ਤੇ ਆ ਗਿਆ। ਹੁਣ ਮੈਚ ਨੇ ਕਰਵਟ ਬਦਲ ਲਈ ਆ ਮੇਰੇ ਵੀਰੋ। ਘੋੜਾ ਇੱਕ ਇਸੇ ਇਲਾਕੇ ਦਾ ਕਹਿੰਦੇ ਭਾਈ ਰੂਪੇ ਦਾ ਘੋੜਾ ਪ੍ਰਸਿੱਧ ਕਬੱਡੀ ਖਿਡਾਰੀ ਹੋਇਆ। ਉਹ ਘੋੜੇ ਦਾ ਵੀ ਜ਼ਿਕਰ ਕਬੱਡੀ ਦੇ ਮੈਦਾਨਾਂ ਦੇ ਵਿੱਚ ਹੁੰਦਾ ਹੈ। ਵਿਰਕਾਂ ਵਾਲੇ ਘੋੜੇ ਦਾ ਜ਼ਿਕਰ ਹੁੰਦਾ ਹੈ, ਪਰ ਘੋੜਾ ਤੇ ਜੱਗੂ ਇੱਕ ਪਾਸੇ ਤਜਰਬੇਕਾਰ ਹੈ, ਇੱਕ ਪਾਸੇ ਜੰਗ ਬਲੱਡ ਹੈ। ਰਾਮਪੁਰੇ ਦੀ ਖੇਡ ਗਰਾਊਂਡ ਹੈ। ਸਦਕੇ ਹੋਏ ਮੁੰਡਿਆ।
ਨੰਬਰ ਕਹਿੰਦੇ ਰੇਡਰ ਦੇ
ਜਿਹਨੂੰ ਮੁੰਡਿਆਂ ਦੀ ਖੇਡ ਵਧੀਆ ਲੱਗ ਰਹੀ ਹੈ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਦੁਨੀਆ ਖੁਸ਼ ਹੈ, ਕਹਿੰਦੇ ਨਜ਼ਾਰੇ ਬੱਝੇ ਪਏ ਐ। ਇਧਰ ਗੋਰੇ ਵੀਰ ਦਾ ਧੰਨਵਾਦ ਆ, ਰਾਮਪੁਰੇ ਵਾਲੇ ਦਾ, ਬਹੁਤ ਵੱਡੇ ਮਾਣ ਪਿਆਰ ਇਹਨਾਂ ਬੋਲਾਂ ਲਈ ਪੁੱਜਦੇ ਕਰ ਗਿਆ। ਭਰਾ ਕਹਿੰਦਾ ਵੀ ਮੈਂ ਬਾਈ ਤੇਰਾ ਫੈਨ ਹੈ। ਮੈਂ ਵੀ ਸੋਹਣਿਆ ਬਾਈਆ, ਤੇਰਾ ਬਹੁਤ ਬਹੁਤ ਧੰਨਵਾਦ ਵੀਰਿਆ, ਪਰਮਾਤਮਾ ਤੈਨੂੰ ਤਰੱਕੀਆਂ ਦੇਵੇ। ਆਓ ਸਾਹਮਣੇ ਪੈਂਦੀ ਰੇਡ ਤੇ ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ। ਆ ਜਾਫੀ ਦੇ ਲਈ ਵੀ ਰਾਮਪੁਰੇ ਵਾਲਿਓ ਮਾਰਿਓ ਤਾੜੀਆਂ, ਕਿਉਂਕਿ ਗੁਰਪ੍ਰੀਤ ਨੂੰ ਡੱਕਣਾ ਵੀ ਸੌਖੀ ਗੱਲ ਨਹੀਂ। ਗੁਰਪ੍ਰੀਤ ਨੂੰ ਡੱਕਣਾ।
ਸਮਾਪਤ।
ਜਾਦੂ ਨਾਂ ਦੱਸੀਂ ਜਾਫੀ ਦਾ ਕੀ ਹੈ?
ਇਹ ਮਾਣਾ ਹੈ। ਉਹ ਮੈਚ ਸਮਾਪਤ ਹੋਇਆ, ਹੁਣ ਕੀ ਹਾਲੇ ਚਾਲੇ ਆ ਫਿਰ?
ਮਾਣਾ, ਮਾਣਾ ਕਹਿੰਦੇ ਬੱਲੇ ਬੱਲੇ ਕਰਾ ਗਿਆ ਹੈ।
ਆ ਕੀ ਹੋ ਗਿਆ ਹੁਣ? ਸੋਚਾਂ ਦੇ ਵਿੱਚ ਤੂੰ, ਖਾਬਾਂ ਦੇ ਵਿੱਚ ਤੂੰ, ਹੁਣ ਵਿਚਾਰਾਂ ਦੇ ਵਿੱਚ ਤੂੰ, ਹੁਣ ਰੇਡਾਂ ਦੇ ਵਿੱਚ ਤੂੰ।
ਲੈ ਵੀ ਰਾਮਪੁਰੇ ਵਾਲੇ ਇੱਕ ਗੱਲ ਦੱਸੋ ਯਾਰ, ਜਿੱਤ ਹਾਰ ਵੱਖਰੀ ਗੱਲ ਹੈ, ਕਬੱਡੀ ਤਿਲਕਣਬਾਜ਼ੀ ਹੈ, ਹਰ ਖਿਡਾਰੀ ਜਿੱਤਦਾ ਵੀ ਹੈ, ਹਾਰਦਾ ਵੀ ਹੈ, ਇਹ ਲਾਈਫ ਦਾ ਪਾਰਟ ਹੈ। ਪਰ ਜੇ ਮੈਚ ਵਧੀਆ ਲੱਗਾ, ਇੱਕ ਵਾਰੀ ਦੋਨਾਂ ਟੀਮਾਂ ਲਈ ਤਾੜੀਆਂ ਮਾਰੋ ਯਾਰ ਜ਼ੋਰਦਾਰ। ਹੁਣ ਪੁਆਇੰਟ ਵਾਲਾ ਵੀਰ ਸਾਡੇ ਭਰਪੂਰ ਸਿੰਘ ਜੀ ਢੱਡਿਆਂ ਵਾਲੇ, ਦਿਓ ਜਾਣਕਾਰੀ ਵੀ ਕਿਹੜੀ ਟੀਮ ਕਿੰਨੇ ਨੰਬਰ ਲੈ ਕੇ ਬਾਜੀ ਮਾਰ ਗਈ ਹੈ।
ਦਿਉਣ ਤੇ ਭਾਈ ਰੂਪਾ।
ਲਓ ਜੀ, ਮਾਈਸਰ ਖਾਨੇ ਦੇ ਨੰਬਰ ਸੁਣਿਓ ਦਰਸ਼ਕ ਵੀਰਿਓ, ਮਾਈਸਰ ਖਾਨੇ ਦੇ ਨੰਬਰ 10 ਤੇ ਹਾਕਮ ਵਾਲੇ ਦੇ ਨੰਬਰ।